ਸੱਜਣ ਮੇਰੇ ਬੰਦੇ। ਜਾਏ ਸੁੱਤੇ ਸੱਜਣ ਮੇਰੇ, ਸੱਜਣ ਮੇਰੇ। ਜਾਏ ਸੁੱਤੇ ਮੀਰਾਂ, ਸੱਜਣ ਮੇਰੇ, ਸੱਜਣ ਮੇਰੇ, ਜਾਏ ਸੁੱਤੇ ਮੀਰਾਂ, ਸੁੱਤੇ ਮੀਰਾਂ, ਸੱਜਣ ਮੇਰੇ, ਸੱਜਣ ਮੇਰੇ।
ਬੋਲੇ ਸੋ ਨਿਹਾਲ। ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਅਜੈਬ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਮੱਖਣ ਪਿੰਡੀ ਵਾਲੇ, ਤਿਨਾਂ ਤੋਂ ਵਰੋਸਾਏ ਹੋਏ ਮਹਾਂਪੁਰਖ ਸੰਤ ਬਾਬਾ ਸਰਦਾਰਾ ਸਿੰਘ ਜੀ।
ਤਾਂ ਦੇਖਦੇ ਹਾਂ, ਇੱਥੇ ਬੈਠੇ ਹਾਂ, ਇਹ ਜਿਹੜਾ ਸ਼ਬਦ ਰਾਗੀ ਸਿੰਘ ਪੜ੍ਹਦੇ ਨੇ, ਇਹ ਵਾਕਈ ਬਾਬਾ ਅਜੈਬ ਸਿੰਘ ਜੀ ਨੂੰ ਬਹੁਤ ਢੁਕਵੇਂ ਤਰੀਕੇ ਨਾਲ ਉਹਨਾਂ ਦੀ ਜੋ ਜ਼ਿੰਦਗੀ ਸੀ, ਉਹਨਾਂ ਦਾ ਜੋ ਤੌਰ ਤਰੀਕਾ ਸੀ, ਵਾਕਈ ਉਹ ਇੱਕ ਗੁਰਮੁਖਾਂ ਦਾ, ਗੁਰਸਿੱਖ ਦਾ ਜੋ ਵੱਡੀ ਜ਼ਿੰਮੇਵਾਰੀਆਂ ਬਣਦੀਆਂ ਨੇ, ਜੋ ਗੁਣ ਇੱਕ ਗੁਰਮੁਖ 'ਚ, ਗੁਰਸਿੱਖ 'ਚ ਵੇਖਣ ਨੂੰ ਮਿਲਣੇ ਚਾਹੀਦੇ, ਉਹ ਗੁਣ ਸਾਰੇ ਉਹਨਾਂ ਸਤਿਕਾਰਯੋਗ ਬਾਬਾ ਜੀ ਦੇ ਸਨ। ਦਾਸ ਨੂੰ ਵੀ ਚਲੋ ਜਿੰਨੀ ਕੁ ਵੀ ਜ਼ਿੰਦਗੀ ਹੋਈ ਆ, ਕੋਈ 20 ਸਾਲ ਬਾਬਾ ਜੀ ਦਾ ਸੇਵਾ 'ਚ ਉਹਨਾਂ ਦੇ ਸੰਗ ਕਰਨ ਦਾ ਮੌਕਾ, ਉਹਨਾਂ ਦੀ ਸੇਵਾ ਕਰਨ ਦਾ ਮੌਕਾ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ। ਸਾਧ ਸੰਗਤ ਜੀ, ਮੈਂ ਕੋਈ ਬਹੁਤ ਵੱਡੀ ਵਿਚਾਰ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ, ਮੈਂ ਤਾਂ ਬੜੀ ਇੰਨੀ ਨਹੀਂ, ਨਾ ਤਾਂ ਮੇਰੀ ਅਕਲ ਹੈ, ਨਾ ਮੈਂ ਇੰਨੀ ਗੱਲ ਨੂੰ ਸਮਝਾਂ, ਮਗਰ ਜੋ ਗੁਰਮੁਖਾਂ ਦੀ ਇੱਕ ਖੁਸ਼ਬੂ ਹੁੰਦੀ ਹੈ ਨਾ ਜੀ, ਉਹ ਵੱਖਰੀ ਹੁੰਦੀ ਹੈ।